ਮੈਂ ਕਹਿੰਦਾ ਆਟੇ ਨੂੰ ਜੜ੍ਹਾਂ ਚ ਫਾਜੇ ਦੇ ਵਿੱਚ ਆ ਕੇ ਜਾਂ ਚੱਲਣਾ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਖੜੇ ਹਾਂ ਜੀ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸੰਗੋਜਲਾ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਸਮਾਰਟ ਮੀਟਰਾਂ ਦਾ ਵਿਰੋਧ ਕਰ ਰਹੇ ਹਾਂ, ਪਰੰਤੂ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਤੇ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਸਾਡੇ ਚੁੰਡੀ ਵੱਢ ਕੇ ਦੁਬਾਰਾ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਦੇਖਦੇ ਹਾਂ ਕਿ ਇਹ ਕਿੰਨੇ ਕੁ ਜੋਗੇ ਨੇ। ਸੋ ਇਸੇ ਹੀ ਜਿਹੜੀ ਮੁਹਿੰਮ ਦੇ ਤਹਿਤ ਜਿਹੜੇ ਸਮਾਰਟ ਮੀਟਰਾਂ ਦੇ ਵਿਰੋਧ ਦੀ ਜਿਹੜੀ ਮੁਹਿੰਮ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਾਂ ਸਾਰੀਆਂ ਹੀ ਸੰਯੁਕਤ ਮੋਰਚੇ ਦੇ ਸਹਿਯੋਗ ਦੇ ਨਾਲ ਚਲਾਈ ਜਾ ਰਹੀ ਸੀ, ਉਸੇ ਤਹਿਤ ਅੱਜ ਜਿਹੜੇ ਲਗਭਗ ਸਤਾਰਾਂ ਮੀਟਰ ਜਿਹੜੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਕਸੇ ਦੇ ਵਿੱਚ ਜਿਹੜਾ ਮਿਆਣੀ ਵਿਖੇ ਹੈਗਾ ਬਿਜਲੀ ਘਰ, ਉਹਨਾਂ ਵੱਲੋਂ ਲਗਾਇਆ ਗਿਆ ਸੀਗਾ। ਤੇ ਅਸੀਂ ਜਿਹੜੇ ਹੈਗੇ ਆ ਉਹ ਅੱਜ ਸਤਾਰਾਂ ਮੀਟਰ ਜਿਹੜੇ ਹੈਗੇ ਆ ਬਕਾਇਦਾ ਇੱਕ ਮੰਗ ਪੱਤਰ ਲਿਖ ਕੇ ਤੇ ਇਹਨਾਂ ਸਾਰੇ ਮੀਟਰਾਂ ਦਾ ਵੇਰਵਾ ਲਿਖ ਕੇ ਤੇ ਸਮੁੱਚੇ ਹੀ ਜਿਹੜੇ ਹੈਗੇ ਆ ਮੀਟਰ ਧਾਰਕ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਪਿੰਡ ਦੇ ਪਤਵੰਤੇ ਸੱਜਣਾ ਦੀ ਹਾਜ਼ਰੀ ਦੇ ਵਿੱਚ, ਜਥੇਬੰਦੀਆਂ ਦੇ ਆਗੂ ਦੀ ਹਾਜ਼ਰੀਆਂ ਦੇ ਵਿੱਚ ਅਸੀਂ ਇਹ ਮੀਟਰ ਹੁਣ ਇੱਥੋਂ ਚੱਲ ਕੇ ਬਿਜਲੀ ਘਰ ਢਿਲਵਾਂ ਵਿਖੇ ਜਮ੍ਹਾਂ ਕਰਵਾਉਣ ਵਾਸਤੇ ਜਾ ਰਹੇ ਹਾਂ। ਤੇ ਨਾਲ ਦੀ ਨਾਲ ਇਸ ਵੀਡੀਓ ਜਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਤੇ ਸਰਕਾਰਾਂ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜਿਹੜਾ ਬਾਰ-ਬਾਰ ਤੁਸੀਂ ਅਸੀਂ ਵਿਰੋਧ ਕਰ ਰਹੇ ਹਾਂ ਤੇ ਤੁਸੀਂ ਸਮਾਰਟ ਮੀਟਰ ਧੜੱਲੇ ਦੇ ਨਾਲ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਲਾ ਰਹੇ ਹੋ, ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾਓ। ਜੇਕਰ ਇਸ ਬਕਸੇ ਦੇ ਵਿੱਚ ਦੁਬਾਰਾ ਇਹ ਮੀਟਰ ਨੂੰ ਫਿੱਟ ਕੀਤਾ ਗਿਆ ਤੇ ਜਥੇਬੰਦੀ ਵੱਲੋਂ ਮੀਟਿੰਗ ਲਾ ਕੇ ਵੱਡੇ ਸੇ ਤਿੱਖੇ ਸੰਘਰਸ਼ ਤੇ ਵੱਡੇ ਇਕੱਠਾਂ ਦੇ ਨਾਲ ਉਲੀਕੇ ਜਾਣਗੇ ਤੇ ਉਹਨਾਂ ਜਿਹੜੇ ਉਲੀਕੇ ਗਏ ਸੰਘਰਸ਼ਾਂ ਦੇ ਵਿੱਚੋਂ ਜੋ ਵੀ ਰਿਜ਼ਲਟ ਨਿਕਲੂਗਾ ਉਹਦਾ ਜ਼ਿੰਮੇਵਾਰ ਜਿਹੜਾ ਢਿਲਵਾਂ ਬਿਜਲੀ ਘਰ ਅਧਿਕਾਰੀ ਹੋਣਗੇ ਤੇ ਪੰਜਾਬ ਸਰਕਾਰ ਹੋਊਗੀ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅਸੀਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿ ਸੰਗੋਜਲਾ ਦੇ ਵਿੱਚੋਂ ਅਸੀਂ ਜਿਹੜੇ ਸਮਾਰਟ ਮੀਟਰਾਂ ਦਾ ਸਮੁੱਚੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਉਸੇ ਵਿਰੋਧ ਦੇ ਤਹਿਤ ਜਿਹੜੇ ਸੰਗੋਜਲਾ ਦੇ ਵਿੱਚੋਂ ਅਸੀਂ ਲਗਭਗ ਸਤਾਰਾਂ ਮੀਟਰ ਜਿਹੜੇ ਉਤਾਰ ਕੇ ਲਿਆਂਦੇ ਆ ਤੇ ਅਸੀਂ ਇਸ ਟਾਈਮ ਐਸਡੀਓ ਦਫ਼ਤਰ ਜਿਹੜਾ ਢਿਲਵਾਂ ਗ੍ਰਿਡ ਹੈ ਉਹਦੇ ਵਿੱਚ ਬੈਠੇ ਆ। ਪਰ ਇਸ ਆਫਿਸ ਦੇ ਵਿੱਚ ਸਿਰਫ ਦੋ ਮੁਲਾਜ਼ਮ ਨੇ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਅਧਿਕਾਰਤ ਤੌਰ ਤੇ ਸਾਡੇ ਕੋਲੋਂ ਇਹ ਰਿਸੀਵਿੰਗ ਲੈ ਲਓ, ਅਸੀਂ ਬਕਾਇਦਾ ਜਿਹੜਾ ਮੰਗ ਪੱਤਰ ਵੀ ਲਿਖ ਕੇ ਲੈ ਕੇ ਆਏ ਆ ਤੇ ਮੀਟਰਾਂ ਦਾ ਵੇਰਵਾ ਵੀ ਲੈ ਕੇ ਆਏ ਆ ਸਾਰੇ ਨੰਬਰ ਵਾਈਜ਼, ਪਰੰਤੂ ਇੱਥੇ ਕੋਈ ਵੀ ਅਧਿਕਾਰੀ ਨਹੀਂਗਾ। ਜੇਈ ਸਾਹਿਬ ਨਾਲ ਵੀ ਗੱਲ ਹੋਈ ਹੈ, ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਐਸਡੀਓ ਸਾਹਿਬ ਅੱਗੋਂ ਸਾਨੂੰ ਕਹਾਣੀਆਂ ਸੁਣਾ ਰਹੇ ਆ ਕਿ ਤੁਸੀਂ ਇੱਦਾਂ ਮੀਟਰ ਨਹੀਂ ਉਤਾਰ ਸਕਦੇ, ਅਸੀਂ ਪੁਲਿਸ ਕੰਪਲੇਂਟ ਕਰਾਂਗੇ, ਅਸੀਂ ਕੋਈ ਪਰਚਾ ਕਰ ਸਕਦੇ ਹਾਂ, ਤੁਸੀਂ ਇੱਦਾਂ ਮੀਟਰ ਨਹੀਂ ਉਤਾਰ ਸਕਦੇ। ਪਰੰਤੂ ਅਸੀਂ ਐਸਡੀਓ ਸਾਹਿਬ ਨੂੰ ਦੱਸਣਾ ਚਾਹੁੰਦੇ ਇਸ ਵੀਡੀਓ ਜਰੀਏ ਕਿ ਇਹ ਕੋਈ ਪਹਿਲਾ ਦਿਨ ਨਹੀਂਗਾ ਜਿੱਦਾਂ ਅਸੀਂ ਮੀਟਰ ਉਤਾਰ ਕੇ ਪੰਜਾਬ ਦੇ ਵਿੱਚੋਂ ਜਮ੍ਹਾਂ ਕਰਵਾਏ ਨੇ। ਇਸ ਗੱਲ ਦਾ ਅਧਿਕਾਰੀਆਂ ਨੂੰ ਬਾਖੂਬੀ ਪਤਾ ਹੈ ਕਿ ਕਿਸਾਨ ਜਥੇਬੰਦੀਆਂ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਨੇ, ਪਰੰਤੂ ਫਿਰ ਦੁਬਾਰਾ ਜਿਹੜੇ ਹੈਗੇ ਇਹ ਮੀਟਰ ਉੱਥੇ ਲਾਏ ਜਾ ਰਹੇ ਨੇ। ਜਾਂ ਜਾਂ ਤਾਂ ਇਹ ਗੱਲ ਹੋਵੇ ਨਾ ਕਿ ਪਹਿਲਾਂ ਵਾਲੇ ਮੀਟਰ ਕੋਈ ਖਰਾਬ ਸੀਗੇ, ਫਿਰ ਤਾਂ ਅਸੀਂ ਕਹੀਏ ਇਹ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਏ ਤੇ ਪੰਜਾਬ ਨੂੰ ਇੱਕ ਪ੍ਰਯੋਗਸ਼ਾਲਾ ਬਣਾਇਆ ਜਾ ਰਿਹਾ, ਉਹ ਅਸੀਂ ਨਹੀਂ ਬਣਨ ਦੇਵਾਂਗੇ। ਸੋ ਅੱਜ ਹੁਣ ਤੁਸੀਂ ਦੇਖ ਸਕਦੇ ਹੋ ਕਿ ਐਸਡੀਓ ਸਾਹਿਬ ਦੀ ਕੁਰਸੀ ਖਾਲੀ ਪਈ ਆ। ਅਹ ਪਿੰਡ ਸੰਗੋਜਲਾ ਦੇ ਸਾਡੇ ਜਥੇਬੰਦੀ ਦੇ ਆਗੂ ਸਾਹਿਬਾਨ ਬੈਠੇ ਨੇ, ਸਰਦਾਰ ਸੁਖਦੇਵ ਸਿੰਘ ਜੀ ਖੀਰਾ ਵਾਲੀ ਜਿਹੜੇ ਅਹ ਸੂਬਾ ਸਲਾਹਕਾਰ ਨੇ, ਉਹ ਬੈਠੇ ਨੇ, ਤੇ ਅਸੀਂ ਇਹ ਸਾਰੇ ਆਗੂਆਂ ਦੀ ਹਾਜ਼ਰੀ ਦੇ ਵਿੱਚ ਇਸ ਖਾਲੀ ਕੁਰਸੀ ਜਿਹੜੀ ਐਸਡੀਓ ਦੀ ਆ, ਇਹਦੇ ਸਾਹਮਣੇ ਆ ਟੇਬਲ ਦੇ ਉੱਪਰ ਸਤਾਰਾਂ ਜਿਹੜੇ ਮੀਟਰ ਨੇ ਉਹ ਹੁਣ ਰੱਖ ਕੇ ਜਾ ਰਹੇ ਆ। ਅਗਲੀ ਕਾਰਵਾਈ ਚਾਹੇ ਐਸਡੀਓ ਸਾਹਿਬ ਨੇ ਜਾਂ ਕੋਈ ਇਹਨਾਂ ਦੇ ਅਗਲਾ ਅਧਿਕਾਰੀਆਂ ਨੇ ਕੋਈ ਪਰਚਾ ਕਰਾਉਣਾ ਹੋਵੇ, ਉਹ ਸਾਡੇ ਤੇ ਕਰਾ ਸਕਦੀ ਆ। ਮੇਰਾ ਨਾਮ ਗੁਰਦੀਪ ਸਿੰਘ ਭੰਡਾਲ ਆ, ਸਰਦਾਰ ਸੁਖਦੇਵ ਸਿੰਘ ਹੋਰੀ ਬੈਠੇ ਆ। ਜੋ ਵੀ ਕਰਾਉਣਾ ਹੈ, ਕੋਈ ਪੁਲਿਸ ਕੰਪਲੇਂਟ ਕਰਨੀ ਹੈ, ਅਸੀਂ ਸਿੱਧੀਆਂ ਤਾਰਾਂ ਉੱਥੇ ਲਾ ਚੁੱਕੇ ਆ। ਜਿਹੜਾ ਵੀ ਬੰਦਾ ਆਊਗਾ, ਉਹਦਾ ਅਸੀਂ ਖੁੱਲ੍ਹ ਕੇ ਵਿਰੋਧ ਕਰਾਂਗੇ। ਅਸੀਂ ਸਾਰਾ ਪਿੰਡ ਵੀ ਇਕੱਠਾ ਕਰਾਂਗੇ, ਪੰਚਾਇਤ ਵੀ ਇਕੱਠੀ ਕਰਾਂਗੇ ਤੇ ਜ- ਜਥੇਬੰਦੀ ਜਿਹੜੀ ਹੈਗੀ ਆ ਉਹ ਸਾਰੇ ਪਿੰਡ ਦੇ ਨਾਲ ਖੜੀ ਆ। ਜੋ ਵੀ ਕਾਰਵਾਈ ਅਮਲ 'ਚ ਲਿਆਉਣੀ ਆ, ਲੀਗਲੀ ਲਿਆਉਣੀ ਆ, ਉਹ ਐਸਡੀਓ ਸਾਹਿਬ ਲਿਆ ਸਕਦੇ ਨੇ। ਜੋ ਉਹਨਾਂ ਦੇ ਬੋਲਣ ਦੇ ਅਹ, ਜਿਹੜਾ ਲਹਿਜ਼ਾ ਸੀਗਾ, ਉਹ ਤੋਂ ਪਤਾ ਲੱਗਦਾ ਸੀਗਾ ਕਿ ਇਹ ਜਿਹੜੀਆਂ ਭਰਤੀਆਂ ਕੀਤੀਆਂ ਗਈਆਂ ਨੇ, ਇਹ ਕਿਤੇ ਨਾ ਕਿਤੇ ਜਿਹੜੀਆਂ ਹੈਗੀਆਂ ਸਰਕਾਰਾਂ ਦੀ ਇੱਕ ਸਾਜ਼ਿਸ਼ ਹੈ ਕਿ ਜਿਹੜਾ ਪੰਜਾਬ ਵਿਰੋਧੀ ਜਿਹੜੀਆਂ ਭਰਤੀਆਂ ਬਾਹਰਲੀਆਂ ਸਟੇਟਾਂ ਤੋਂ ਕੀਤੀਆਂ ਜਾ ਰਹੀਆਂ ਨੇ। ਸੋ ਮੈਂ ਫਿਰ ਦੁਬਾਰਾ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਾ ਕਿ ਜੇਕਰ ਜਿਹੜਾ ਵੀ ਬੰਦਾ ਸੰਗੋਜਲੇ ਦੁਬਾਰਾ ਮੀਟਰ ਲਾਉਣ ਵਾਸਤੇ ਇੱਥੇ ਆਉਂਦਾ ਵਾ ਤੇ ਅਸੀਂ ਉਹਦਾ ਖੁੱਲ੍ਹ ਕੇ ਵਿਰੋਧ ਕਰਾਂਗੇ। ਜੋ ਵੀ ਸਾਡਾ ਲੀਗਲ ਰਾਈਟ ਹੋਊਗਾ, ਅਸੀਂ ਉਹਦੇ ਅਨੁਸਾਰ ਸ਼ਾਂਤਮਈ ਤਰੀਕੇ ਦੇ ਨਾਲ ਜੋ ਤੁਸੀਂ ਸਾਡੇ ਤੇ ਪਰਚੇ ਕਰਨੇ ਆ, ਅਰੈਸਟਾਂ ਪਾਉਣੀਆਂ ਨੇ, ਜੋ ਤੁਸੀਂ ਕਰਨਾ ਉਹ ਕਰ ਸਕ ਕਰ ਸਕਦੇ ਹੋ। ਹੁਣ ਅਸੀਂ ਇਹਨਾਂ ਸਾਰੇ ਆਗੂਆਂ ਦੀ ਮੌਜੂਦਗੀ ਦੇ ਵਿੱਚ ਐਸਡੀਓ ਦੇ ਸਾਹਿਬ ਦੇ ਸਾਹਮਣੇ ਜਿਹੜਾ ਟੇਬਲ ਵਾ, ਟੇਬਲ ਦੇ ਉੱਤੇ ਅਸੀਂ ਇਹ ਆਪਣਾ ਮੰਗ ਪੱਤਰ ਵੀ ਰੱਖ ਕੇ ਜਾ ਰਹੇ ਹਾਂ ਤੇ ਜਿਹੜੀਆਂ ਇਹ ਡਿਟੇਲਾਂ ਨੇ, ਜਿਹੜੇ ਸਤਾਰਾਂ ਮੀਟਰ ਉਤਾਰੇ ਗਏ ਨੇ, ਇਹਦੀਆਂ ਬਕਾਇਦਾ ਡਿਟੇਲਾਂ ਨੇ ਤੇ ਸਾਰਿਆਂ ਤੇ ਸਾਈਨ ਨੇ, ਜਥੇਬੰਦੀ ਦੀ ਮੋਹਰ ਆ। ਅਸੀਂ ਇਹ ਸਾਰਾ ਕੁਝ ਇੱਥੇ ਰੱਖ ਕੇ ਜਾ ਰਹੇ ਹਾਂ। ਅਗਲੀ ਕਾਰਵਾਈ ਜਿਹੜੀ ਹੋਊਗੀ ਉਹ ਅਮਲ ਜੋ ਇਹਨਾਂ ਨੇ ਲਿਆਉਣੀ ਉਹ ਲਿਆ ਸਕਦੇ ਆ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।